ਹਾਂਜੀ ਭਾਜੀ, ਕੀ ਗੱਲ ਹੋਈ ਹੈ?
ਗੱਲ ਕੁਛ ਨਹੀਂ, ਘਰੋਂ ਦੇ ਚੰਗੇ ਭਲੇ ਗਏ ਸੀ।
ਹਾਂਜੀ।
ਹਾਂ, ਸਵੇਰੇ ਬ- ਕੰਮ ਅਹ ਮਤਲਬ ਕਿ ਚਾਹ ਚੂਹ ਪੀਂਦੇ ਆ, ਉੱਠ ਕੇ ਮੂੰਹ ਹੱਥ ਧੋ ਕੇ ਤੇ ਬੜੇ ਸੋਹਣੇ ਗਏ ਨਾ ਘਰੋਂ, ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਆਈ ਹੈਗੀ।
ਇਹ ਕਿੰਨੇ ਵਜੇ ਗਏ ਘਰੋਂ ਗੱਲ?
ਸੱਤ ਵ- ਸੱਤ ਕੁ ਵਜੇ ਨਾਲ ਗਏ ਨੇ।
ਇਹ ਕੀ ਨਾਮ ਕੀ ਸੀ ਇਹਨਾਂ ਦਾ ਪੂਰਾ?
ਰਾਕੇਸ਼ ਕੁਮਾਰ।
ਕੀ ਮਤਲਬ ਕੰਮ ਕੀ ਕਰਦੇ ਜੀ?
ਕੰਮ ਅਖਬਾਰਾਂ ਦਾ ਹੀ ਕਰਦੇ ਨੇ, ਸਵੇਰੇ ਅਹ, ਅਖਬਾਰ ਸਪਲਾਈ ਕਰਦੇ ਨੇ।
ਹਾਂਜੀ।
ਤੇ ਸ਼ਾਮ ਨੂੰ ਆਪਣਾ ਪੋਸਟਪੇਡ ਦਾ ਕੰਮ ਕਰਦੇ ਨੇ।
ਇਹ ਫੋਨ ਹੈਗਾ ਸੀ ਇਹਨਾਂ ਕੋਲ?
ਹਾਂਜੀ, ਫੋਨ ਇਹਨਾਂ ਨੂੰ ਮੈਂ ਸਗੋਂ ਖੁਦ ਚਾਰਜ ਕਰਕੇ ਦਿੱਤਾ।
ਫੋਨ ਉਹ ਕਿੱਥੇ ਆ?
ਅ, ਫੋਨ ਮੇਰੇ ਕੋਲ ਨਹੀਂ, ਇਹਨਾਂ ਕੋਲ ਹੀ ਹੈ ਫੋਨ।
ਫੋਨ ਬੰਦ ਆ ਰਿਹਾ?
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ, ਕੀ ਗੱਲ ਹੋ ਸਕਦੀ? ਕੋਈ ਘਰੇਲੂ ਕਲੇਸ਼, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੈ, ਕੋਈ ਗੱਲਬਾਤ ਇਸ ਤਰ੍ਹਾਂ ਦੀ?
ਮੈਨੂੰ ਤੇ ਕੋਈ ਨਹੀਂ ਲੱਗਦੀ ਹੈਗੀ ਅ, ਗੱਲਬਾਤ। ਘਰੋਂ ਚੰਗੇ ਭਲੇ ਗਏ ਆ, ਕੋਈ ਉਹਨਾਂ ਦੇ ਫੇਸ ਤੋਂ ਵੀ ਮੈਨੂੰ ਮਤਲਬ ਕਿ ਉਹੋ ਜਿਹੀ ਪਰੇਸ਼ਾਨੀ ਨਹੀਂ ਨਜ਼ਰ ਆਈ ਹੈਗੀ।
ਹੋਰ ਕਿਸੇ ਰਿਸ਼ਤੇਦਾਰਾਂ ਕੋਲ, ਦੂਜੇ ਦੂਜੇ ਕੋਲ, ਤੁਸੀਂ ਸਾਰਿਆਂ ਕੋਲ ਪਤਾ ਕੀਤਾ?
ਹਾਂਜੀ, ਸਾਰਿਆਂ ਕੋਲੋਂ ਪਤਾ ਕੀਤਾ।
ਕੀ ਕਿਹਾ ਉਹਨਾਂ?
ਉਹ ਕਹਿੰਦੇ ਸਾਡੇ ਕੋਲ ਨਹੀਂ ਆਏ ਹੈਗੇ।
ਹੋਰ ਕੋਈ ਇਨਫੋਰਮੇਸ਼ਨ ਆਈ ਹੋਏ ਜਿੱਦਾਂ ਤੁਹਾਨੂੰ ਮਤਲਬ ਪਤਾ ਲੱਗਾ ਕਿ ਕੱਲ ਤੁਹਾਨੂੰ ਕੋਈ ਫੋਨ ਆਇਆ ਹੈ?
ਹਾਂਜੀ, ਕੱਲ ਫੋਨ ਆਇਆ ਸਾਨੂੰ ਖ- ਅ, ਕਟਰੇ ਤੋਂ, ਕਿਸੇ ਮਤਲਬ ਕਿ ਡਰਾਈਵਰ ਨੇ ਆਪਣੀ ਗਲਤ ਮਤਲਬ ਕਿ ਉਹ ਫੋਟੋ ਜਿਹੜੀ ਲਾ ਕੇ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਹੈ ਕੁੜੀਆਂ ਨੂੰ। ਪੰਜ ਸਾਢੇ ਪੰਜ ਵਜੇ ਫੋਨ ਆਇਆ। ਪਰ ਉਹ ਕਹਿੰਦਾ ਕਿ ਇਸ ਤਰ੍ਹਾਂ ਦਾ ਨਾਂ ਇਹਨਾਂ ਦਾ ਲਿਆ ਹੈਗਾ ਕਿ ਰਾਕੇਸ਼ ਕੁਮਾਰ ਹੈਗਾ ਆ, ਉਹ ਮਤਲਬ ਕਿ ਜਿੱਥੇ ਫੋਟੋਆਂ ਬਣਦੀਆਂ ਨੇ, ਪਰਚੀ ਮਿਲਦੀ ਆ ਕਟਰੇ ਜਾ ਕੇ, ਤੇ ਉੱਥੇ ਤੁਸੀਂ ਅਹ, ਮਤਲਬ ਕਿ ਅਹ, ਬੈਠੇ ਦਾ ਉਹ ਆਦਮੀ ਹੈ, ਅਹ, ਇਹ- ਉਹਦਾ ਨਾਂ ਰਾਕੇਸ਼ ਕੁਮਾਰ ਹੈ, ਦਿਮਾਗੋਂ ਥੋੜਾ ਪਰੇਸ਼ਾਨ ਹੈ, ਤੇ ਤੁਸੀਂ ਉੱਥੇ ਬੈਠੇ ਦਾ ਤੇ ਉੱਥੇ ਜਾ ਕੇ ਤੁਸੀਂ ਤੇ ਕਿਸੇ ਨੂੰ ਭੇਜੋ ਤੇ ਪਤਾ ਕ- ਕਰ ਲਓ ਮਤਲਬ ਕਿ।
ਅੱਛਾ, ਕੀ ਕਹਿੰਦਾ ਸੀ? ਹੂੰ। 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 ਹੂੰ।
ਕੀ ਇਹਨੇ ਕਿਹਾ ਕਿ ਪਤਾ ਕਰ ਲਓ ਕਿ ਮੇਰੇ ਕੋਲ ਆ?
ਬਲੈਕਮੇਲ ਕੀਤਾ ਉਹਨਾਂ ਨੇ।
ਕਹਿੰਦੇ ਲੈ ਕੇ ਵੀ ਜਾ ਸਕਦੇ ਹੋ ਤੁਸੀਂ, ਜੇ ਤੁਸੀਂ ਕਿਸੇ ਕੋਈ ਬੰਦਾ ਭੇਜ ਸਕਦੇ ਹੋ ਤੇ ਭੇਜ ਦਿਓ, ਤੇ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਲੈ ਕੇ ਜਾ ਆਉਣਾ, ਮੈਂ
ਹੂੰ
ਮੈਂ ਲੈ ਕੇ ਜਾ ਸਕਦਾ।
ਕਾਫੀ ਅੱਗੇ ਆ ਗਿਆ ਦਾ ਕਟਰੇ ਤੋਂ ਕਹਿੰਦੇ।
ਅੱਛਾ।
ਮੈਂ ਕਾਫੀ ਅੱਗੇ ਆ ਗਿਆ ਦਾ ਆ, ਤੇ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਚੱਲ ਜਾਣਾ ਲੈ ਆਉਣਾ, ਲੇਕਿਨ ਮੈਨੂੰ ਪੈਟਰੋਲ ਪਵਾਉਣੇ ਪੈਣਾ, ਮੇਰੇ ਉਹਦੇ 'ਚ ਟਰੱਕ 'ਚ ਪੈਟਰੋਲ ਨਹੀਂ ਪਏਦਾ ਹੈਗਾ, ਤੇ ਪੈਟਰੋਲ ਪਵਾਉਣ ਵਾਸਤੇ ਮੈਨੂੰ ਤੁਸੀਂ ਦੋ ਹਜ਼ਾਰ ਰੁਪਈਆ ਭੇਜੋ।
ਅੱਛਾ। ਫਿਰ ਤੁਸੀਂ ਦੋ ਹਜ਼ਾਰ ਰੁਪਇਆ ਪਾਉਂਦੇ।
ਫਿਰ ਦੋ ਹਜ਼ਾਰ ਰੁਪਈਆ ਅਸੀਂ ਭੇਜਿਆ ਉਹਨਾਂ ਨੂੰ।
ਹਾਂ, ਗੂਗਲ ਪੇ ਕੀਤੀ ਅਸੀਂ।
ਗੂਗਲ ਪੇ ਕੀਤੇ।
ਉਸ ਤੋਂ ਬਾਅਦ ਕੋਈ ਫੋਨ ਤੇ ਗੱਲ ਹੋਈ ਤਾਂ?
ਉਸ ਤੋਂ ਬਾਅਦ ਉਹਨਾਂ ਨੇ ਨੰਬਰ ਹੀ ਬਲੋਕ ਕਰਤਾ, ਨੰਬਰ ਬੰਦ ਕਰਤਾ ਉਹਨਾਂ ਨੇ।
ਬਲੋਕ ਕਰ ਦਿੱਤਾ ਉਹਨੇ ਨੰਬਰ।
ਅਹ ਜਿਹੜੇ ਵੀ ਫੋਨ ਦੇ ਨੰਬਰ ਤੇ ਤੁਸੀਂ ਗੂਗਲ ਪੇ ਕੀਤਾ, ਉਹ ਸੇਮ ਨੰਬਰ ਉਹੀ ਸੀ?
ਹਾਂਜੀ, ਉਹੀ ਵੀ।
ਉਸੇ ਨੰਬਰ ਤੇ ਗੂਗਲ ਪੇ?
ਨਹੀਂ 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 ਉਹ ਕਹਿੰਦੇ ਮੋਬਾਈਲ ਦੇ ਦੁਕਾਨ ਤੋਂ ਮੋਬਾਈਲ ਦੇ ਅਕਾਊਂਟ ਤੋਂ ਆਏ ਨੇ, ਉਹ ਮੋਬਾਈਲ ਦੇ ਦੁਕਾਨ
ਕਿਸੇ ਦੇ ਅਕਾਊਂਟ 'ਚ ਪਾਏ ਪੈਸੇ, ਆਪਣਾ ਨੰਬਰ ਉਹ ਬਲੌਕ ਕਰ ਗਿਆ।
ਹਾਂ, ਕਿਸੇ ਦੇ, ਹਾਂਜੀ, ਕਿਸੇ ਦੇ ਕਹਿੰਦੇ ਮੈਂ ਵਾਈਫਾਈ ਕਨੈਕਟ ਕੀਤਾ।
ਉਹ ਕੀ ਕੀਤਾ ਉਹਨਾਂ ਨੇ।
ਹਾਂਜੀ, ਆਪਣਾ ਨੰਬਰ ਬਲੋਕ ਕੀਤਾ ਉਹਨਾਂ ਨੇ।
ਹਾਂਜੀ, ਤੁਹਾਨੂੰ ਕੀ ਲੱਗਦਾ ਕਿ ਵੈਸੇ ਕ- ਕਿਉਂਕਿ ਤੁਸੀਂ ਉਹਨਾਂ ਦੇ ਨਾਲ ਰਹਿੰਦੇ ਰਹੇ ਜੇ, ਤੁਹਾਨੂੰ ਕੋਈ ਨਾ ਕੋਈ ਛੋਟਾ ਮੋਟਾ ਕੋਈ ਕਾਰਨ ਇਸ ਤਰ੍ਹਾਂ, ਕਿਉਂਕਿ ਜੇ ਤੁਸੀਂ ਛੋਟਾ ਮੋਟਾ ਕਾਰਨ ਦੱਸੋਗੇ ਨਾ, ਉਹਦੇ ਗੜੀ ਹੱਲ ਨਿਕਲੇਗਾ। ਕੀ ਕਾਰਨ ਲੱਗਦਾ?
ਮੈਨੂੰ ਤੇ ਕੁਛ ਨਹੀਂ ਲੱਗਦਾ ਹੈਗਾ, ਮਤਲਬ ਕਿ ਨਾਰਮਲ ਮੇਰੇ ਨਾਲ ਉਸ ਤਰ੍ਹਾਂ ਹੀ ਵਿਵਹਾਰ ਕੀਤਾ ਆ ਉਹਨਾਂ ਨੇ, ਕੋਈ ਮੈਨੂੰ ਅ- ਅਲੱਗ ਕੋਈ ਮਤਲਬ ਕਿ ਉਹਨਾਂ ਦੇ ਵਿੱਚ ਨਹੀਂ ਲੱਭਿਆ ਹੈਗਾ ਕਿ ਮਤਲਬ ਕਿ ਕੋਈ ਉਹਨਾਂ ਦੀ ਆਦਤ ਜਿਹੜੀ ਆ ਉਹ ਅਲੱਗ ਹੋਈ ਹੋਵੇ।
ਹੂੰ।
ਜਿਸ ਤਰ੍ਹਾਂ ਉਹ ਰੂਟੀਨ 'ਚ ਜਿਸ ਤਰ੍ਹਾਂ ਦੀ ਵਿਆਹੀ ਦੀ ਆਈ ਹਾਂ, ਉਸ ਤਰ੍ਹਾਂ ਦੀ ਉਹ ਮੇਰੇ ਨਾਲ ਵਿਵਹਾਰ ਕਰਦੇ ਰਹੇ ਆ। ਕੋਈ ਮੈਨੂੰ ਗ- ਅ- ਮਤਲਬ ਕਿ ਇਹ ਗਲਤ ਨਹੀਂ ਲੱਗਿਆ ਹੈਗਾ ਉਹਦੇ ਵਿੱਚ, ਇੱਕੋ ਜਿਹਾ ਮਤਲਬ ਕਿ ਵਿਵਹਾਰ ਕਰਦੇ ਰਹੇ ਆ, ਠੀਕ।
ਐ ਜਿਸਮਾਨੀ ਤੌਰ ਤੇ, ਦਿਮਾਗੀ ਤੌਰ ਤੇ ਹਾਲਤ ਠੀਕ ਹੈ ਉਹਨਾਂ
ਹਾਂਜੀ, ਬਿਲਕੁਲ ਠੀਕ ਹੀ।
ਦੀ?
ਹਾਂਜੀ।
ਥਾਣੇ 'ਚ ਰਿਪੋਰਟ ਲਿਖਾਈ ਤੁਸੀਂ?
ਹਾਂਜੀ, ਥਾਣੇ ਵੀ ਅਸੀਂ ਲ- ਲਿਖਾਈ ਸੀ।
ਹਾਂਜੀ, ਥਾਣੇ 'ਚ।
ਸੁਣਨ ਚ ਆਇਆ ਕਿ ਲਾਸਟ ਟਾਈਮ ਬਟਾਲੇ ਵੇਖੀ ਗਏ ਹੈ, ਕੁਝ ਪਤਾ ਕੀਤਾ ਉਸ ਤੋਂ ਬਾਅਦ?
ਨਹੀਂ, ਉਹਨਾਂ ਉਹ ਤੇ ਅੱਜ ਹੀ ਪਤਾ ਲੱਗਾ ਸਾਨੂੰ ਕਿ ਬਟਾਲੇ ਵੇਖੇ ਗਏ ਆ, ਲੇਕਿਨ ਹਜੇ ਕੋਈ ਉੱਧਰ ਦਾ ਕੋਈ ਪਤਾ ਨਹੀਂ ਲੱਗਿਆ ਹੈਗਾ।
ਕਨਫਰਮੇਸ਼ਨ ਕੋਈ ਨਹੀਂ ਹੋਈ?
ਕੋਈ ਹੈ ਹੀ ਨਹੀਂ।
ਚਲੋ, ਤੁਸੀਂ ਆਪਣੇ ਤੌਰ ਤੇ ਇਹਨਾਂ ਨੂੰ ਅਪੀਲ ਕਰ ਦਿਓ ਕਿ ਘਰ ਦੇ ਜਿਹੜੇ ਆਪਾਂ ਬਹੁਤ ਪਰੇਸ਼ਾਨ ਆ, ਤੇ ਜਿੱਥੇ ਕਿਸੇ ਵੀ ਤੁਸੀਂ ਵੀਡੀਓ ਦੇਖੋ ਜਾਂ ਘਰ ਦੇਖੋ ਤੇ ਵਾਪਸ ਆ ਜਾਓ, ਇਹ ਕਹਿ ਦਿਓ।
ਹਾਂ।
ਬਸ ਅਸੀਂ ਇਹੀ ਤੇ ਕਹਿੰਦੇ ਹਾਂ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਆਪਣਾ ਆਦਮੀ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ, ਆਪਣੇ ਘਰ ਵਾਲਾ ਚਾਹੀਦਾ ਬਸ। ਉਹ ਸਿੱਧੇ ਘਰ ਆਉਣ, ਜਿਸ ਤਰ੍ਹਾਂ ਗਏ ਆ ਉੱਦਾਂ ਹੀ ਆਉਣ ਬਸ।
ਜਿੱਥੇ ਵੀ ਹੈਗੇ ਉੱਥੇ ਹੀ ਆਉਣ।
ਜੀ ਸਰ।
ਮੈਂ ਰਮੇਸ਼ ਕੁਮਾਰ ਬ੍ਰਹਮਪੁਰ ਦਾ ਰਹਿਣ ਵਾਲਾ ਹਾਂ ਤੇ ਮੇਰਾ ਛੋਟਾ ਭਰਾ ਰਾਕੇਸ਼ ਕੁਮਾਰ ਬਾਈ ਪੰਜ ਦੋ ਹਜ਼ਾਰ ਚੌਵੀ ਤੋਂ ਲਾਪਤਾ ਹੋਇਆ। ਇਹ ਸਵੇਰੇ ਨਿਊਜ਼ ਪੇਪਰ ਦਾ ਕੰਮ ਕਰਦੇ ਆ। ਇਹ ਨਿਊਜ਼ ਪੇਪਰ ਸਪਲਾਈ ਕਰਨ ਨਹੀਂ ਗਏ। ਇਹ ਉਸ ਤੋਂ ਬਾਅਦ ਘਰ ਤੇ ਤਿੰਨ ਦਿਨ ਹੋਇਆ,
ਬੁੱਧਵਾਰ ਗਏ ਆ।
ਇਹ ਨਹੀਂ, ਤਿੰਨ ਦਿਨ ਹੋ ਗਿਆ ਜੀ, ਤਿੰਨ ਕੁ ਦਿਨ ਹੋ ਗਿਆ ਅੱਜ।
ਹਾਂ ਹਾਂ ਹਾਂ, ਤਿੰਨ ਦਿਨ ਹੋ ਗਏ।
ਅਸੀਂ ਪੁ- ਅਸੀਂ ਇਹਨੂੰ ਕਹਿਣਾ ਚਾਹੁੰਦੇ ਵੀ ਜੇ ਕਿਸੇ ਚੀਜ਼ ਕਿਸਮ ਦੀ ਇਹਨੂੰ ਪਰੇਸ਼ਾਨੀ ਹੈਗੀ ਆ, ਇਹ ਆਪਣੇ ਘਰ ਵਾਪਸ ਆ ਜੇ।
ਕੀ ਕਹਿਣਾ ਕੀ ਚਾਹੁੰਦੇ ਤੁਸੀਂ?
ਅਸੀਂ ਇਹਦੇ ਪੈਸੇ ਜੋ ਵੀ ਆ ਰਲ ਮਿਲ ਕੇ ਇਹਨੂੰ ਦਿਆਂਗੇ। ਇਹ ਆਪਣਾ ਲੈਣ ਦੇਣ ਖਤਮ ਕਰੇ ਤੇ ਆਪਣੀ ਪਰੇਸ਼ਾਨੀ ਦੂਰ ਕਰੇ।
ਹਾਂਜੀ ਭਾਜੀ, ਐਂ ਦੱਸਿਓ ਕੀ ਘਟਨਾ ਹੋਈ ਹੈ ਜੀ?
ਅੱਜ ਹੀ ਇਹ ਰਾਕੇਸ਼ ਕੁਮਾਰ ਆ, ਸਾਡੀ ਗਲੀ ਦੇ ਵਿੱਚ ਬਹੁਤ ਚੰਗਾ ਬੰਦਾ ਸੀ। ਅਸੀਂ ਤੀਹ ਪੈਂ- ਪੈਂਤੀ ਛੱਤੀ ਸਾਲ ਤੋਂ ਇਹਨੂੰ ਜਾਣਦੇ, ਕਿਸੇ ਦੇ ਨਾਲ ਕੋਈ ਕੁਛ ਨਹੀਂ, ਪਤਾ ਨਹੀਂ ਕੀ ਪਰੇਸ਼ਾਨੀ ਆ, ਉਹ ਪਰੇਸ਼ਾਨੀ ਦੇ ਵਿੱਚ ਚਲੇ ਗਏ ਆ। ਜਿੱਥੇ ਵੀ ਹੈ ਜਾਂ ਕਿਸੇ ਨੇ ਵੇਖੇ ਆ, ਉਹਨਾਂ ਦੀ ਵਾਈਫ ਔਰ ਬੇਟੀ ਬਹੁਤ ਪਰੇਸ਼ਾਨ ਆ, ਸਾਰੀ ਗਲੀ ਬਹੁਤ ਪਰੇਸ਼ਾਨ ਆ। ਜਿੱਥੇ ਵੀ ਹੈ ਕੋਈ ਵੀ ਵੇਖੇ, ਇਹ ਨੰਬਰ ਉੱਤੇ ਦੇਣ ਲੱਗੇ ਆ, ਨੰਬਰ ਦੇ ਦੇ ਕੰਟੈਕਟ ਕਰੋ, ਲੈ ਕੇ ਆਓ ਜਾਂ ਸਾਡੀ ਪਹਿਲੇ ਵੀਡੀਓ ਕਾਲ ਕਰਾਓ, ਅਸੀਂ ਵੇਖ ਕੇ ਜੋ ਵੀ ਤੁਸੀਂ ਜਿੱਥੇ ਵੀ ਕਹੋਗੇ ਅਸੀਂ ਜੋ ਹੋਏਗਾ ਤੁਹਾਡਾ ਅਸੀਂ ਕਰਾਂਗੇ, ਕੋਈ ਗੱਲ ਨਹੀਂ। ਇਹਦੇ ਵਿੱਚ ਬੰਦਾ ਬਹੁਤ ਚੰਗਾ ਏ, ਪਰੇਸ਼ਾਨੀ 'ਚ ਕਿਸੇ 'ਚ ਗਿਆ ਵਾ ਜਾਂ ਕਿਸੇ ਕਾਰਨ ਕੋਈ ਲੈ ਗਿਆ ਵਾ, ਜਿੱਥੇ ਵੀ ਹੈ ਵਾ ਉਹ ਘਰ ਪਹੁੰਚੇ, ਅਸੀਂ ਉਹਦਾ ਧੰਨਵਾਦ ਕਰਾਂਗੇ, ਕੋਈ ਗੱਲ ਨਹੀਂ ਇਸ ਚੀਜ਼ ਦੇ ਵਿੱਚ। ਉਹਨਾਂ ਖੁਦ ਵੀ ਕਿਤੇ ਵੇਖਣ ਤੇ ਪਰੇਸ਼ਾਨੀ ਦੇ ਵਿੱਚ ਵੇਖ ਕੇ ਜੋ ਵੀ ਹੈ ਵਾ ਅਸੀਂ ਹੱਲ ਕੱਢਾਂਗੇ, ਕੋਈ ਗੱਲ ਨਹੀਂ ਆ। ਆਪਣੇ ਘਰ ਪਹੁੰਚਣ ਦੀ ਕਿਰਪਾਲਤਾ ਕਰਨ।